ਬਹੁਤ ਹੀ ਕਲੀਅਰ ਇੰਸਟਰਕਸ਼ਨਸ ਹੈ ਵੀ ਆਪਾਂ ਜਿਹੜੇ ਡਰੱਗਸ ਨੂੰ ਪੰਜਾਬ ਦੇ ਵਿੱਚੋਂ, ਆਪਣੇ ਲੋਕਾਂ ਦੇ ਵਿੱਚੋਂ ਇਹਨਾਂ ਨੂੰ ਟੋਟਲੀ ਖਤਮ ਕਰਨਾ, ਤੇ ਉਸ ਦੇ ਸੰਬੰਧ ਦੇ ਵਿੱਚ ਸਾਡੀ ਸਾਰੀ ਫੋਰਸ ਪੂਰੀ ਅਸੀਂ ਮੁਸਤੈਦੀ ਦੇ ਨਾਲ ਤਿਆਰ ਹੋ ਕੇ ਅਸੀਂ ਜਿਹੜੇ ਕੈਸ ਆਪਰੇਸ਼ਨ ਤੇ ਹੋਰ ਆਪਰੇਸ਼ਨਸ ਜਿਹੜੇ ਡਰੱਗ ਪੈਡਲਰਸ ਨੂੰ ਫੜਨ ਵਾਸਤੇ ਕਰ ਰਹੇ ਹਾਂ, ਤੇ ਸਾਡਾ ਕੈਸ ਆਪਰੇਸ਼ਨ ਇਹ ਜਾਰੀ ਹੈ, ਜਿਹੜੀ ਡਿਟੇਲਸ ਤੁਹਾਨੂੰ ਜਿਹੜੀਆਂ ਬਾਅਦ 'ਚ ਦੇ ਦਿੰਦੇ ਆ। ਤੇ ਇਹਦੇ ਵਿੱਚ ਅਸੀਂ ਕਰੀਬ ਸਾਢੇ ਚਾਰ ਸੌ ਬੰਦੇ ਇਸ ਕੈਸ ਆਪਰੇਸ਼ਨ ਦੇ ਵਿੱਚ ਇਸ ਡਿਸਟ੍ਰਿਕਟ ਦੇ ਵਿੱਚ ਲਾ ਕੇ, ਤੇ ਸ਼ਹਿਰ ਦੇ ਵਿੱਚ ਤਿੰਨ ਹੌਟ ਸਪੌਟਸ ਤੇ ਅਤੇ ਗੁਰੂ ਹਰਸਹਾਇ ਦੇ ਵਿੱਚ ਦੋ ਹੌਟ ਸਪੌਟਸ ਤੇ ਇਹ ਵੀ ਜੀਰੇ ਦੇ ਵਿੱਚ ਸਬ ਡਿਵੀਜ਼ਨ ਦੋ ਹੌਟ ਸਪੌਟਸ ਤੇ ਅੱਜ ਕੈਸ ਆਪਰੇਸ਼ਨ ਕਰ ਰਹੇ ਹਾਂ, ਜਾਰੀ ਹੈ ਜਿਹੜਾ ਚੱਲ ਰਿਹਾ। ਤੇ ਇਹ ਸਾਨੂੰ ਉਮੀਦ ਹੈ ਵੀ ਇਹਦੇ ਵਿੱਚ ਸਾਨੂੰ ਕਾਫੀ ਸਫਲਤਾ ਮਿਲੂਗੀ। ਤੇ ਫਿਰ ਵੀ ਜਿਹੜਾ ਸਾਡਾ ਸਾਰਾ ਜਿਹੜਾ ਇਹਨਾਂ ਤੇ ਡਰੱਗ ਪੈਡਲਰਸ ਤੇ ਨਸ਼ੇ ਦੇ ਖਿਲਾਫ ਸਾਡੀ ਮੁਹਿੰਮ ਸੇ ਪੂਰੀ ਸਖਤੀ ਦੇ ਨਾਲ ਜਾਰੀ ਰਹੂਗੀ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਵੀ ਕੋਈ ਡਰੱਗ ਪੈਡਲਰ ਹੈ, ਜਿਹੜੇ ਸਾਡੇ ਜਵਾਨੀ ਨੂੰ, ਨੌਜਵਾਨਾਂ ਨੂੰ ਖਰਾਬ ਕਰ ਰਹੇ ਆ ਨਸ਼ੇ ਵੇਚ ਕੇ, ਨਸ਼ੇ ਦੀ ਲਤ ਲਾ ਕੇ, ਅਸੀਂ ਉਹਨਾਂ ਦੇ ਸਖਤ ਤੋਂ ਸਖਤ ਐਕਸ਼ਨ ਕਰਾਂਗੇ। ਉਹ ਆਪਦਾ ਇਸ ਤਰੀਕੇ ਚੀਜ਼ ਤੋਂ ਸਾਵਧਾਨ ਹੋਣ ਤੇ ਨਸ਼ਿਆਂ ਨੂੰ ਛੱਡਣ ਵਿੱਚ ਰਹੋ।
ਸਰ, ਜਿਹੜੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਹੋਈਆਂ ਪਿੱਛੇ ਜਿਹੜੇ ਤਸਕਰਾਂ ਦੀਆਂ, ਉਹਨਾਂ ਤੇ ਵੀ ਕੋਈ ਕਾਰਵਾਈ ਹੋਈ?
ਉਹਨਾਂ ਤੇ ਵੀ ਸਰ ਬੁਲਡੋਜ਼ਰ
ਦੇਖੋ, ਜਿਹੜੀ ਕੋਈ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੈ, ਉਹ ਇਹਨਾਂ ਡਰੱਗ ਪੈਡਲਰਸ ਨੂੰ ਇਹ ਜਿਹੜੀ ਇਸ ਕਾਨੂੰਨ ਅਨੁਸਾਰ ਸਜ਼ਾ ਦੇਣ ਵਾਸਤੇ ਅਸੀਂ ਕਰਾਂਗੇ।
ਸਰ ਬੁਲਡੋਜ਼ਰ ਉਹਨਾਂ ਦੇ ਘਰਾਂ ਤੇ ਵੀ ਚੱਲੇਗਾ ਜੋ ਡਰੱਗ ਪੈਡਲਰਸ ਹੈਗੇ ਨੇ ਔਰ ਜਿਹਨਾਂ ਹੈਵੀ ਕੁਆਂਟੀਟੀ 'ਚ ਫੜੇ?
ਦੇਖੋ, ਜਿਹੜੇ ਜਿਹੜੇ ਡਰੱਗ ਪੈਡਲਰ ਹੈ, ਉਹਨਾਂ ਤੇ ਮੈਂ ਜਦੋਂ ਤੁਹਾਨੂੰ ਕਿਹਾ ਵੀ ਜੋ ਵੀ ਕਾਨੂੰਨ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਹਨਾਂ ਨੂੰ ਅਸੀਂ ਡਰੱਗ ਨੂੰ ਇਸ ਆਪਣੇ ਸਟੇਟ ਦੇ ਵਿੱਚੋਂ ਖਤਮ ਕਰਕੇ ਅੱਠ ਹੌਟ ਸਪੌਟਸ ਦੇ ਵਿੱਚ ਜਿੱਥੇ ਸਾਨੂੰ ਹੈਗਾ ਵੀ ਡਰੱਗ ਜਿਹੜੇ ਡਰੱਗ ਪੈਡਲਰਸ ਹੈਗੇ ਆ, ਜਿਹੜੇ ਗਲਤ ਅਨਸਰ ਹੈ ਜਿਹੜੇ, ਉਹਨਾਂ ਏਰੀਆ ਦੇ ਵਿੱਚ ਅਸੀਂ ਕੈਸ ਆਪਰੇਸ਼ਨ ਕੀਤਾ। ਤੇ ਇਹਦੇ ਵਿੱਚ ਸਾਨੂੰ ਕਾਫੀ ਇਹਦੇ ਵਿੱਚ ਹੁਣ ਤੱਕ ਜਿਹੜੇ ਰਾਉਂਡ ਅਪ ਕੀਤੇ ਆ ਅਸੀਂ, ਸ਼ੱਕੀ ਜਿਹੜੇ ਬੰਦੇ ਆ, ਕੁਝ ਵਹੀਕਲਸ ਰਾਉਂਡ ਅਪ ਕੀਤੀ ਆ, ਜਿਹਦੀ ਡਿਟੇਲਸ ਤੁਹਾਨੂੰ ਬਾਅਦ ਦੇ ਵਿੱਚ ਦੇ ਦਾਂਗੇ। ਤੇ ਇਹਦੇ ਵਿੱਚ ਸਾਡੇ ਕਰੀਬ ਚਾਰ ਸੌ ਦੇ ਕਰੀਬ ਅਸੀਂ ਸਾਡੇ ਫੋਰਸ, ਇਸ ਤੋਂ ਵੀ ਉੱਪਰ ਫੋਰਸ ਜਿਹੜੀ ਲਾ ਕੇ ਜਿਹੜਾ ਸਰਚ ਆਪਰੇਸ਼ਨ ਕਰਦੇ।
ਸਰ, ਕੁਝ ਹੋਰ ਵੀ ਕੋਈ ਬਰਾਮਦ ਹੋਏ ਸਰ ਖਾਸ ਆਪਰੇਸ਼ਨ ਦੌਰਾਨ?
ਹਾਂਜੀ,
ਖਾਸ ਆਪਰੇਸ਼ਨ ਨਾਲ ਕੁਝ ਬਰਾਮਦ?
ਹੋਰ ਵੀ ਆਪਰੇਸ਼ਨ ਚੱਲਦੇ ਰਹਿਣਗੇ ਜੀ। ਇਹ ਇਹ ਪੰਜਾਬ ਸਰਕਾਰ ਦੀ, ਮਾਨਯੋਗ ਡੀਜੀਪੀ ਸਾਹਿਬ ਦੀ, ਸੀਐਮ ਸਾਹਿਬ ਦੀ, ਉਹਨਾਂ ਦੀ ਇੰਸਟਰਕਸ਼ਨਸ ਹੈ ਵੀ ਜਿਹੜਾ ਨਸ਼ੇ ਨੂੰ ਆਪਾਂ ਕੰਪਲੀਟਲੀ ਖਤਮ ਕਰਨਾ, ਤੇ ਜਿਸ ਦੇ ਵਿੱਚ ਸਾਡੀ ਪੁਲਿਸ ਦਾ ਹਰ ਇੱਕ ਜਵਾਨ ਪੂਰੀ ਮਿਹਨਤ ਦੇ ਨਾਲ ਅਸੀਂ ਇਸ ਸੰਬੰਧੀ ਜਿਹੜੀ ਇਹ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਤੇ ਕਾਨੂੰਨ ਦੀ ਪਾਲਣਾ ਕਰਦੇ ਹੋਏ ਤੇ ਅਸੀਂ ਪੂਰੀ ਤਨਦੇਹੀ ਦੇ ਨਾਲ ਸਾਰਾ ਸਾਰੇ ਜਾਣੇ ਕੰਮ ਕਰ ਰਹੇ।
ਸਰ, ਅੱਜ ਕਿਸ ਕਿਸ ਜਗ੍ਹਾ ਤੇ ਖਾਸ ਆਪਰੇਸ਼ਨ ਕੀਤਾ ਗਿਆ ਜੀ?
ਇੱਥੇ ਸ਼ੇਖਾ ਸ਼ੇਖਾ ਬਸਤੀ, ਭੱਟੀਆਂ ਤੇ ਈਵਨ ਆਵਾ ਬਸਤੀ, ਇੱਥੇ ਉਹਦੇ ਚ ਜ਼ੀਰੇ ਸਬ ਡਿਵੀਜ਼ਨ ਦੇ ਵਿੱਚ ਦੋ ਜਗ੍ਹਾ ਤੇ ਅਤੇ ਗੁਰੂ ਹਰਸਹਾਇ ਸਬ ਡਿਵੀਜ਼ਨ ਚ ਦੋ ਜਗ੍ਹਾ।
ਕੀ ਰਿਕਵਰੀਜ਼ ਹੋਈ ਆ ਔਰ ਕੀ ਆਰਡਰਸ ਹੋਏ ਆ ਉੱਪਰੋਂ?
ਆ ਬਹੁਤ ਹੀ ਕਲੀਅਰ ਇੰਸਟਰਕਸ਼ਨਸ ਹੈ ਜੀ ਕਿ ਆਪਾਂ ਜਿਹੜੇ ਡਰੱਗਸ ਨੂੰ ਪੰਜਾਬ ਦੇ ਵਿੱਚੋਂ, ਆਪਣੇ ਲੋਕਾਂ ਦੇ ਵਿੱਚੋਂ।
ਇਹਨਾਂ ਨੂੰ ਟੋਟਲੀ ਖਤਮ ਕਰਨਾ ਤੇ ਉਸ ਦੇ ਸਬੰਧ ਦੇ ਵਿੱਚ ਸਾਡੀ ਸਾਰੀ ਫੋਰਸ ਪੂਰੀ ਅਸੀਂ ਅਹ, ਮੁਸਤੈਦੀ ਦੇ ਨਾਲ ਤਿਆਰ ਹੋ ਕੇ ਅਸੀਂ ਅਹ, ਜਿਹੜੇ ਕੈਸ ਆਪਰੇਸ਼ਨਸ ਤੇ ਹੋਰ ਆਪਰੇਸ਼ਨਸ ਜਿਹੜੇ ਡਰੱਗ ਪੈਡਲਰਸ ਨੂੰ ਫੜਨ ਵਾਸਤੇ ਕਰ ਰਹੇ ਹਾਂ ਤੇ ਸਾਡਾ ਕੈਸ ਆਪਰੇਸ਼ਨ ਇਹ ਜਾਰੀ ਹੈ। ਜਿਹੜੀ ਡਿਟੇਲਸ ਤੁਹਾਨੂੰ ਇਹਦੀਆਂ ਬਾਅਦ ਚ ਦੇ ਦਿੰਦੇ ਹਾਂ। ਤੇ ਇਹਦੇ ਵਿੱਚ ਅਸੀਂ ਕਰੀਬ ਸਾਢੇ ਚਾਰ ਸੌ ਬੰਦੇ ਇਸ ਕੈਸ ਆਪਰੇਸ਼ਨ ਦੇ ਵਿੱਚ ਇਸ ਡਿਸਟ੍ਰਿਕਟ ਦੇ ਵਿੱਚ ਲਾ ਕੇ ਤੇ ਆਹ ਸ਼ਹਿਰ ਦੇ ਵਿੱਚ ਅ, ਤਿੰਨ ਹੌਟ ਸਪੌਟਸ ਦੇ ਅਤੇ ਗੁਰੂ ਹਰਸਹਾਇ ਦੇ ਵਿੱਚ ਦੋ ਹੌਟ ਸਪੌਟਸ ਤੇ ਇਹ ਵੀ ਅ, ਜ਼ੀਰੇ ਦੇ ਵਿੱਚ ਸਬ ਡਿਵੀਜ਼ਨ ਦੋ ਹੌਟ ਸਪੌਟਸ ਤੇ ਅਸੀਂ ਅੱਜ ਕੈਸ ਆਪਰੇਸ਼ਨ ਕਰ ਰਹੇ ਹਾਂ, ਜਾਰੀ ਹੈ ਜਿਹੜਾ ਚੱਲ ਰਿਹਾ। ਤੇ ਇਹ ਸਾਨੂੰ ਉਮੀਦ ਹੈ ਵੀ ਇਹਦੇ ਵਿੱਚ ਸਾਨੂੰ ਕਾਫੀ ਸਫਲਤਾ ਮਿਲੂਗੀ ਤੇ ਫਿਰ ਵੀ ਜਿਹੜਾ ਸਾਡਾ ਸਾਰਾ ਜਿਹੜਾ ਇਹਨਾਂ ਤੇ ਡਰੱਗ ਪੈਡਲਰਸ ਤੇ ਨਸ਼ੇ ਦੇ ਖਿਲਾਫ ਸਾਡੀ ਮੁਹਿੰਮ ਸੇ ਪੂਰੀ ਸਖਤੀ ਦੇ ਨਾਲ ਜਾਰੀ ਰਹੂਗੀ। ਤੇ ਮੈਂ ਇਹੀ ਕਹਿਣਾ ਚਾਹਣਾ ਵੀ ਜਿਹੜੇ ਵੀ ਕੋਈ ਡਰੱਗ ਪੈਡਲਰ ਹੈ, ਜਿਹੜੇ ਸਾਡੇ ਅਹ, ਜਵਾਨੀ ਨੂੰ, ਨੌਜਵਾਨਾਂ ਨੂੰ ਖਰਾਬ ਕਰ ਰਹੇ ਆ ਨਸ਼ੇ ਵੇਚ ਕੇ, ਨਸ਼ੇ ਦੀ ਲਤ ਲਾ ਕੇ, ਅਸੀਂ ਉਹਨਾਂ ਦੇ ਸਖਤ ਤੋਂ ਸਖਤ ਐਕਸ਼ਨ ਕਰਾਂਗੇ। ਉਹ ਆਪਦਾ ਅਹ, ਇਸ ਤਰੀਕੇ ਚੀਜ਼ ਤੋਂ ਸਾਵਧਾਨ ਹੋਣ ਤੇ ਨਸ਼ਿਆਂ ਨੂੰ ਛੱਡਣ ਵਿੱਚ।
ਸਰ, ਜਿਹੜੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਹੋਈਆਂ ਪਿੱਛੇ ਜਿਹੜੇ ਤਸਕਰਾਂ ਦੀਆਂ, ਉਹਨਾਂ ਤੇ ਵੀ ਕੋਈ ਕਾਰਵਾਈ ਹੋਈ?
ਉਹਨਾਂ ਤੇ ਵੀ ਸਰ ਬੁਲਡੋਜ਼ਰ,
ਦੇਖੋ, ਜਿਹੜੀ ਕੋਈ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੈ, ਉਹ ਇਹਨਾਂ ਡਰੱਗ ਪੈਡਲਰਸ ਨੂੰ ਇਹ ਜਿਹੜੀ ਇਸ ਕਾਨੂੰਨ ਅਨੁਸਾਰ ਸਜ਼ਾ ਦੇਣ ਵਾਸਤੇ ਅਸੀਂ ਕਰਾਂਗੇ।
ਸਰ ਬੁਲਡੋਜ਼ਰ ਉਹਨਾਂ ਦੇ ਘਰਾਂ ਤੇ ਵੀ ਚੱਲੇਗਾ ਜੋ ਡਰੱਗ ਪੈਡਲਰਸ ਹੈਗੇ ਨੇ ਔਰ ਜਿਹਨਾਂ ਹੈਵੀ ਕੁਆਂਟੀਟੀ 'ਚ ਫੜੇ।
ਦੇਖੋ, ਜਿਹੜੇ ਜਿਹੜੇ ਡਰੱਗ ਪੈਡਲਰ ਹੈ, ਉਹਨਾਂ ਤੇ ਮੈਂ ਜੋ ਤੁਹਾਨੂੰ ਕਿਹਾ ਵੀ ਜੋ ਵੀ ਕਾਨੂੰਨ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਹਨਾਂ ਨੂੰ ਅਸੀਂ ਡਰੱਗ ਨੂੰ ਇਸ ਆਪਣੇ ਸਟੇਟ ਦੇ ਵਿੱਚੋਂ।